ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਢਿੱਲੋਂ ਡੇਅਰੀ ਫਾਰਮ ਬਠਿੰਡਾ ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ ਤੋਂ ਕਵਰ ਕਰਨ ਲੱਗੇ ਆ ਜੀ, ਤੇ ਇੱਕ ਤੁਹਾਨੂੰ ਝੋਟੀ ਦਿਖਾ ਦਿਆਂਗੇ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ, ਨੇੜੇ ਤਪਾ ਮੰਡੀ ਤੇ ਰਾਮਪੁਰਾ ਮੰਡੀ। ਟੌਪ ਦਾ ਤੁਹਾਨੂੰ ਨਗੀਨਾ ਦਿਖਾ ਦਿਆਂਗੇ। ਨੰਬਰ ਬਾਈ ਦਾ ਹੈਗਾ ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਅੜਤਾਲੀ, ਛਿਹੱਤਰ ਨੌ ਸੌ ਪੈਂਹਠ, ਜ਼ੀਰੋ ਉਨੱਤੀ ਪੱਚੀ, ਇਹ ਦੋਨੇ ਕੰਟੈਕਟ ਨੰਬਰ ਆ ਬਾਈਆਂ ਦੇ। ਤੇ ਬਾਕੀ ਦੀ ਗੱਲ ਸੂਈ ਸਵਾਈ ਝੋਟੀ ਹੈ, ਗੱਲਬਾਤ ਕਰਾਵਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਬਾਈ ਵਧੀਆ।
ਤੇ ਪਿੰਡ ਆਪਣਾ ਜਿਉਂਦ ਜੀ?
ਪਿੰਡ ਜਿਉਂਦ ਜੀ, ਜ਼ਿਲ੍ਹਾ ਬਠਿੰਡਾ, ਸ੍ਰੀ ਰਾਮਪੁਰਾ ਫੂਲ, ਤੇ ਇਧਰ ਆਪਣੇ ਨੇੜੇ ਪਿੰਡ ਗਿੱਲ ਕਲਾਂ, ਜੇਠੂ ਕੇ।
ਹੂੰ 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 ਓਕੇ ਜੀ।
ਹਾਂਜੀ।
ਤੇ ਬਾਈ ਜੀ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ, ਕਦੋਂ ਸੂਈ ਹੈ ਜੀ ਇਹ?
ਇਹ ਬਈ ਤੁਹਾਡੇ ਮੂਹਰੇ ਸੂਈ ਆ, ਘੰਟਾ ਕੁ, ਡੂਢ ਕੁ ਘੰਟਾ ਹੋਇਆ ਇਹਨੂੰ ਸੂਈ ਨੂੰ।
ਘੰਟਾ ਡੂਢ ਘੰਟਾ ਹੋਇਆ, ਜੇਰ ਪੈਣੀ ਹਜੇ ਬਾਕੀ।
ਹਾਂ ਹਾਂ ਜੇ ਪਹਿਲਾਂ ਬਾਈ ਤੇਰਾਂ ਕਿਲੋ ਵਾਂਗੂ ਦਿੱਤਾ ਦੁੱਧ ਨੇ।
ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਬਾਈ? ਤੇਰਾਂ ਕਿਲੋ ਨੂੰ।
ਹਾਂ ਤੇਰਾਂ ਕਿਲੋ।
ਤੇ ਐਤਕੀ ਫਿਰ
ਐਤਕੀ ਉਮੀਦ ਆ ਡਾਕਟਰ ਵੀ ਯਾਰ ਪੰਦਰਾਂ ਦਿਨ ਦੇਣਾ ਚਾਹੀਦਾ।
ਖੋਲੋ ਜੀ ਉਹਨੂੰ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਮਗਰ ਕੱਟਾ ਆ ਗਿਆ ਹਨਾ, ਤੇ ਥਣ ਲੇਵੇ ਦੀ ਇੰਨੀ ਕੁ ਸਾਫ ਆ ਜੀ।
ਮਗਰ ਕੱਟਾ ਬਾਈ।
ਆਹ ਦੇਖੋ, ਭੂਆਂ ਦੀ ਪੈਰ ਧਰ ਕੇ ਉੱਤੇ ਚੜ ਜਾ, ਤੇ ਫੁੱਲ ਚਵਾਈ ਚਬੂਈ ਦੀ ਚੰਗੀ, ਆ ਕੇ ਤੁਸੀਂ ਚੋ ਕੇ ਲੈ ਕੇ ਜਾਣੀ ਹੈ ਜੀ। ਠੀਕ ਆ, ਕੱਦ ਕਾਠ ਪੂਰਾ ਫੁੱਲ ਆ, ਤੇ ਸਿੰਗ ਸੱਲੇ ਦੀ ਇੱਕ ਨੰਬਰ ਆ। ਮਗਰ ਕੱਟਾ, ਹਜੇ ਬੱਚਾ ਵੀ ਉਵੇਂ ਪਿਆ, ਝੋਟੀ ਵੀ ਲਿਬੜੀ ਤਿਬੜੀ ਦੀ ਆਪਾਂ ਵੀਡੀਓ ਪਾ ਰਹੇ ਹਾਂ ਜੀ। ਤੇ ਐਚ ਐਫ ਬੈੜਾ ਵਰਗਾ ਝੋਟੀ ਨੇ ਹਵਾਨਾ ਤਿਆਰ ਕੀਤਾ ਹੈਗਾ। ਆਹ ਦੇਖੋ ਜੀ, ਅੱਗੇ ਪਿੱਛੇ ਦਾ ਆਪਾਂ ਹਵਾਨਾ ਕਹਿ ਸਕਦੇ ਹਾਂ, ਭੋਰਾ ਵੀ ਕੋਈ ਮੈਨਸਮੈਂਟ ਨਹੀਂ ਲੈ ਚਲੋ ਜੀ। ਤੇ ਦੁੱਧ ਇਹਨੇ ਵਾਕਈ ਕੱਢਣਾ, ਹੁਣ ਵੀ ਆਪਾਂ ਬੋਲਾ ਕੱਢਣ ਲੱਗ ਜਾਈਏ, ਚੰਗਾ ਹੀ ਬੋਲਾ ਕੱਢ ਦੂਗੀ। ਸਿੰਗ ਸੱਲਾ ਇੱਕ ਨੰਬਰ। ਬਾਕੀ ਦੀ ਗੱਲ ਪਿਓਰ ਮੋਹਰਾ ਚ ਹੀ ਆ ਗਈ ਜੀ। ਆਹ ਕਰੋ ਚੈੱਕ, ਥਣ ਭਾਂਡੇ ਦੀ ਪੂਰੀ ਸਾਫ਼, ਕੁਆਲਿਟੀ ਚੰਗੀ, ਕੱਲਾ ਕੱਲਾ ਥਣ, ਚਾਰੇ ਥਣ ਸਪੇਸ ਤੇ ਲੱਗੇ ਹੋਏ ਆ ਜੀ। ਆਹ ਦੇਖੋ, ਤੇ ਜਰੂਰ ਬਾਈਆਂ ਨਾਲ ਕਰਿਓ ਸੰਪਰਕ। ਤੇ ਮੁੱਲ ਬਾਈ ਇਹਦਾ ਕੀ ਆ ਗਿਆ?
ਮੁੱਲ ਇੱਕ ਪੱਚੀ, ਮਾਨਤਾਨ ਹੋ ਜੂ ਬਾਈ।
ਮਾਨਤਾਨ ਵਿੱਚੋਂ ਹੋਊਗਾ? ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ। ਇੱਕ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਮਾਨਤਾਨ ਹੋਣਾ। ਚਾਰੇ ਥਣ ਸਪੇਸ ਤੇ ਧਾਰਾਂ ਧੂਰਾਂ ਦੀ ਓਕੇ ਆ ਬਾਈ?
ਧਾਰਾਂ ਧੁਰਾਂ ਦੀ ਓਕੇ ਆ ਬਾਈ।
ਜਮਾਂ ਧਾਰਾਂ ਧੂਰਾਂ ਦੀ ਓਕੇ, ਕੋਈ ਐ ਨਹੀਂ ਹੈਗਾ ਵੀ ਜਿਹੜਾ ਡਿਮਾਂਡ ਕਰੀ ਵੀ ਆ ਕੋਈ ਫਿਕਸ ਆ, ਜ਼ਰੂਰ ਤੁਹਾਡਾ ਮਾਨਤਾਨ ਹੋਊ। ਮਗਰ ਕੱਟਾ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ ਸੀ ਰਾਮਪੁਰਾ ਫੂਲ। ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।